ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਾਜੀ ਸੂਈ ਝੋਟੀ ਆ ਗਈ ਵੀਰਿਓ, ਤੋਕੜ ਗੱਬਣ ਚੰਗੇ ਰਿਕਾਰਡ ਵਾਲੀਆਂ ਨੇ। ਇੱਕ ਵੈੜ ਆ ਗਈ ਵੀਰਿਓ ਸੂਈ ਆ, ਵੀਡੀਓ ਐਂਡ ਤਾਈਂ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਵਧੀਆ ਵੀਰ ਜੀ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਜੀ?
ਬਸ ਵਧੀਆ ਵਧੀਆ।
ਵਧੀਆ ਠੀਕ ਠਾਕ ਸਿਹਤਾਂ ਜੀ?
ਕਿਰਪਾ ਮਾਲਕ ਦੀ, ਕਿਰਪਾ ਗੁਰੂ ਰਾਮਦਾਸ ਦੀ।
ਵਧੀਆ ਵੀਰੇ ਵਧੀਆ ਚਾਹੀਦਾ।
YouTube ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ,
ਮੋਬਾਈਲ ਨੰਬਰ 8528613544।
ਠੀਕ ਹੈ ਜੀ। ਤਾਂ ਵੀਰ ਜੀ ਅੱਜ ਫੇਰ ਚੰਗੇ ਲੈਣ ਦੇ ਤੋਹਫੇ, ਟੌਪ ਕਲਾਸ।
ਤੋਹਫੇ ਭਾਜੀ ਅੱਜ ਚਲੋ ਵਿੱਚ ਤਿੰਨ ਕੁ ਗਾਵਾਂ ਚੱਲ ਗਈਆਂ।
ਠੀਕ ਹੈ ਜੀ,
ਤੋਹਫੇ ਅੱਜ ਬਹੁਤ ਬਹੁਤ ਟੌਪ ਦੇ ਸੀ, ਪਰ ਹੁਣ ਵੀ ਜੇ ਤੋਹਫੇ ਵਿਖਾ ਲਾਂਗੇ, ਵਿਖਾ ਲਾਂਗੇ ਟੌਪ ਦੇ ਹੀ।
ਠੀਕ ਹੈ ਜੀ,
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਵੀ ਵੀਡੀਓ ਐਂਡ ਤਾਈਂ ਜ਼ਰੂਰ ਤਾਂ ਵੇਖਿਓ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਈਆਂ ਵਿੱਚ ਤੋਕੜਾਂ ਗੱਬਣਾਂ ਵੀ ਹੈਗੀਆਂ ਨੇ ਤੇ ਤਾਜੀ ਸੂਈ ਗਾਂ ਵੀ ਹੈਗੀ ਆ। ਤੇ ਪਹਿਲੇ ਨੰਬਰ ਤੇ ਕੁਲਜਿੰਦਰ ਜੀ, ਕੱਲ ਦੀ ਸੂਈ ਝੋਟੀ, ਕੱਲ ਦੀ ਸੂਈ, ਨੀਲੀ ਦਾ ਬੱਚਾ ਪਾ ਲਿਆ।
ਤਾਂ ਆ ਗਈ ਪਹਿਲੇ ਨੰਬਰ ਤੇ ਟੌਪ ਕਲਾਸ ਝੋਟੀ, ਕੱਲ ਦੀ ਸੂਈ, ਨੀਲੀ ਜੀ ਬੱਚਾ ਪਾ ਲਿਆ ਇਹਨੇ,
ਚਲੋ ਆਪ ਹੀ ਥੋੜਾ ਪੱਖ ਨੀਲੀ ਦਾ ਰੱਖਦੀ, ਪਰ ਪਿਓਰ ਦੀ ਕਰਦੀ।
ਨੀਲੀ ਦੇ ਰੱਖਦੀ। ਬਿਲਕੁਲ। ਬੱਚਾ ਕੀ ਆ ਗਿਆ ਵੀਰ?
ਤੇ ਕੁਲਜਿੰਦਰ ਜੀ, ਇਹਦੇ ਕੋਲ ਕੱਟਾ ਜੇ ਮਗਰ, ਤੇ ਝੋਟੀ ਕੋ ਬੋਲਾ ਹੀ ਆ ਵਕਤ ਜਿਹੜਾ ਵਾ 9 ਲੀਟਰ ਤੋਂ ਬਾਹਰ ਹੈ, ਸਟਾਰਟਿੰਗ ਚੱਲਣ ਦੀ ਹੈ।
ਕੱਟਾ ਆ ਗਿਆ। 9 ਲੀਟਰ ਤੋਂ ਸਟਾਰਟਿੰਗ ਹੈ। ਠੀਕ ਹੈ, ਲਿਆਓ ਵੀਰੇ ਕੱਢੋ। ਤਾਂ ਵੇਖੋ ਵੀਰੋ ਚੰਗੀ ਝੋਟੀ ਆ, ਵੱਡੇ ਕੱਦ ਕਾਠ ਵਾਲੀ ਆ, ਸਿੰਗ ਚੰਗਾ ਲੱਗਿਆ, ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ, ਤਾਂ ਤਾਜੀ ਸੂਈ ਆ ਵੀਰਿਓ। ਥਣ ਤੁਹਾਨੂੰ ਬੜਾ ਪਿਆਰਾ ਲੱਗਿਆ ਝੋਟੀ ਨੂੰ। ਵੇਖੋ ਵੀਰੇ ਚੰਗੀ ਝੋਟੀ ਆ, ਤਾਜੀ ਸੂਈ ਆ, ਸਿੰਗਲ ਹੱਡੀ ਦੀ ਆ, ਦੁੱਧ ਵਾਲੀ ਝੋਟੀ ਆ, ਲੇਵੇ ਲੂਵੇ ਦੀਆਂ ਸਫਾਈਆਂ ਬਹੁਤ ਨੇ, ਚੈੱਕ ਕਰ ਲਓ। ਹਾਂਜੀ ਹਾਂਜੀ, ਵੇਖੋ ਵੀਰੇ ਚੈੱਕ ਕਰ ਲਿਓ, ਸੋਹਣਾ ਲੇਵਾ ਲੱਗਿਆ, ਕੱਦ ਕਾਠ ਵੀ ਸੋਹਣਾ, ਸਿੰਗ ਸੁੰਗ ਵੀ ਬੜਾ ਪਿਆਰਾ ਲੱਗਿਆ ਝੋਟੀ ਨੂੰ। ਘੁਮਾ ਲਓ ਲੈ ਵੀਰ, ਬਹੁਤ ਚੰਗੀ ਝੋਟੀ ਆ ਵੀਰਿਓ, ਜਿਨ੍ਹਾਂ ਵੀਰਾਂ ਦੀ ਡਿਮਾਂਡ ਹੁੰਦੀ ਆ। ਤੇ ਥਣ ਲੇਵੇ ਦੀ ਬਹੁਤ ਸਾਫ਼ ਆ ਤੇ ਸੋਹਣੀ ਝੋਟੀ ਆ, ਕਿੱਲੇ ਬੱਜੀ ਵੀ ਸੋਹਣੀ ਲੱਗਦੀ ਆ।
ਕੁਲਜਿੰਦਰ ਜੀ, ਫੁਲਕਾਰੀ ਲਾ ਕੇ ਵਿਖਾ ਦਿੰਦੇ ਝੋਟੀ, ਚੱਲ ਪੁੱਤ ਤੋਰ।
ਬਿਲਕੁਲ ਰਾਜੀ ਆ ਜੀ, ਫੁੱਲ ਰਾਜੀ ਝੋਟੀ ਆ ਜੀ, ਕੋਈ ਲੱਪੇ 'ਚ ਨਹੀਂ ਆਈ ਵੀਰੇ, ਸੂਗੇ, ਸੋਹਣੀ ਝੋਟੀ ਆ। ਠੀਕ ਹੈ
ਕੁਲਜਿੰਦਰ ਜੀ, ਝੋਟੀ ਬਹੁਤ ਸਾਫ਼ ਆ, ਬੋਲਾ ਨਹੀਂ ਦੁੱਧ 15 ਲੀਟਰ ਦਾ ਰਿਕਾਰਡ ਰੱਖੂ ਝੋਟੀ।
ਜੀ, ਚੰਗੀ ਝੋਟੀ ਆ ਜੀ, ਚੰਗਾ ਦੁੱਧ ਭਰੂ।
ਹੁਣ 9 ਲੀਟਰ ਬੋਲੇ ਤੇ ਚੱਲਣ ਦੀ, ਮੇਰਾ ਵੀਰ ਭੈਣ ਆਣ ਕੇ ਤੇ ਦੋ ਡੰਗ ਚੋਲੇ, ਕੋਈ ਤਿੰਨ ਡੰਗ ਚੋਲੇ, ਤੇ ਬੱਚਾ ਬੜਾ ਪਲਦਾ, ਝੋਟੀ ਲੱਪਾ ਨਹੀਂ ਲਿਆ,
ਬਿਲਕੁਲ ਬਿਲਕੁਲ, ਹਾਲ ਕੋਈ ਲੱਪੇ 'ਚ ਨਹੀਂ ਆਈ ਝੋਟੀ, ਬੱਚਾ ਬਹੁਤ ਪਲਿਆ ਦਿੱਤਾ।
ਕੋਈ ਲੱਪੇ ਝੋਟੀ ਨਹੀਂ ਆਈ। ਹਾਂਜੀ ਹਾਂਜੀ, ਸਿੰਗਲ ਹੱਡੀ ਦੀ ਝੋਟੀ ਹੈ, ਬਹੁਤ ਦੁੱਧ ਵਧੀਆ ਦਿੰਦੀ।
ਬਿਲਕੁਲ।
ਤੇ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਝੋਟੀ ਦੇ ਦੇਣੀ ਆ ਇਹ?
ਮੁੱਲ ਤਾਂ ਭਾਜੀ ਜੇ ਬਾਜ਼ਾਰ ਦੇ ਹਿਸਾਬ ਨਾਲ ਚੱਲੀ ਤਾਂ ਇਹੋ ਜਿਹੀ ਝੋਟੀਆਂ 1.5-1.5 ਲੱਖ ਰੁਪਏ ਪੈਣ ਡਿਆ, ਹੈ ਕਿ ਨਹੀਂ?
ਬਿਲਕੁਲ ਬਿਲਕੁਲ, ਐ ਸੋਹਣਾ ਥਣ ਲੱਗਿਆ।
ਕੋਈ ਆਪਾਂ ਡੇਢ ਨਹੀਂ ਕਰਨਾ, ਕੋਈ 1.40 ਨਹੀਂ ਕਰਨਾ, 1.20 ਦੀ ਝੋਟੀ ਦੇ ਦਈਏ।
ਹਾਂਜੀ ਹਾਂਜੀ, 1.20 ਦੀ।
ਹਾਂਜੀ,
ਠੀਕ ਹੈ, ਉਹ ਚੋਂ ਮਾਨਤਨ ਹੋ ਜੂ ਵੀਰ ਜੀ।
ਮਾਨਤਾਨ ਜੇ ਕਰਾਉਣਾ ਜੇ ਇੱਕ ਵਾਰੀ ਕਰਾ ਲਓ, ਫਿਰ ਘੜੀ ਮੁੜੀ ਨਹੀਂ ਕਰਨਾ।
ਹਾਂਜੀ, 1.15 ਦੀ।
1.15 ਦੀ ਝੋਟੀ ਦੇ ਦਾਂ, 1.15 ਦੀ।
ਠੀਕ ਹੈ ਜੀ, ਬਾਕੀ ਕੋਈ ਫੋਨ ਲਾ ਲੇ ਜੀ।
ਫੋਨ ਲਾ ਲੈ ਭਾਜੀ, ਕੋਈ ਗੱਲ ਨਹੀਂ, ਝੋਟੀ ਸਾਫ ਸੁਥਰੀ ਬੜੀ ਹੈ, ਇਹ ਪੱਖ ਤੋਂ ਝੋਟੀ ਨਹੀਂ ਰਹੀ।
ਹਾਂਜੀ, ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ, ਸੋਹਣੀ ਝੋਟੀ ਆ, ਥਣ ਲੇਵੇ ਦੀ, ਫੇਸ ਕੁਆਲਿਟੀ ਦੀ, ਪਲੀ ਜੁੜੀ ਵੀ ਆ ਤੇ ਬੋਲੇ ਤੇ ਹਜੇ ਝੋਟੀ ਆ ਵੀਰਿਓ, ਤਾਜੀ ਸੂਈ ਆ। 1.15 ਦੀ ਜੀ, ਉਹ ਚੋਂ ਵੀ ਫੋਨ ਲਾਇਓ ਵੀਰਿਓ, ਮਾਨਤਨ ਹੋ ਜੂ ਤੁਹਾਡਾ।
1.15 ਦੀ
ਸੋਹਣੀ ਝੋਟੀ ਆ, ਨਵਾਂ ਪਸ਼ੂ ਆ, ਚਾਰ ਸੂਏ ਚੋਗੇ ਕੋਈ ਵੀਰਾ ਵੇਚ ਸਕਦਾ ਜੀ।
ਜ਼ਰੂਰ ਜੀ।
ਚੰਗੀ ਝੋਟੀ ਆ ਗਈ ਹੈ ਜੀ।
ਕੁਲਜਿੰਦਰ ਜੀ, ਅਗਲੇ ਬੰਨੇ ਜਿਹੜੀ ਝੋਟੀ ਹੈ ਨਾ ਆਹ ਵਾਲੀ, ਇਹ ਵੀ ਤਾਜੀ ਸੂਈ ਜੀ, ਤਾਜੀ ਸੂਈ ਆ, ਝੂਠ ਮਾਰ ਕੇ ਝੋਟੀ ਨਹੀਂ ਵੇਚਣੀ।
ਹਾਂਜੀ, ਤਾਜੀ ਸੂਈ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਝੋਟੀ ਬੱਚਾ ਨਹੀਂ ਜੀ ਚੁੱਕਿਆ, ਬੱਚਾ ਨਹੀਂ ਲਿਆ।
ਅੱਛਾ, ਬੱਚਾ ਨਹੀਂ ਲਿਆ ਇਹਨੇ।
ਇਹ ਝੋਟੀ ਨੇ ਪਹਿਲੇ ਦਿਨ ਤੋਂ ਬੱਚਾ ਨਹੀਂ ਚੱਟਿਆ, ਝੋਟੀ ਟੀਕੇ ਤੇ ਮਿਲੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਟੀਕਾ ਲਾਇਆ ਵੀ ਲੱਤ ਨਹੀਂ ਪੁੱਟਦੀ।
ਅੱਛਾ ਜੀ,
ਤੇ ਝੋਟੀ ਦਾ ਜਿਹੜਾ ਦੁੱਧ ਹੁਣ ਮੌਜੂਦ ਹੈ 9 ਕਿਲੋ, 9 ਕਿਲੋ
9 ਕਿੱਲੋ। ਠੀਕ ਹੈ ਜੀ, ਟੀਕਾ ਲਾ ਕੇ ਬਿਲਕੁਲ ਐ ਖਲੋ ਕੇ ਮਿਲਦੀ ਹੈ ਯਾਨੀ ਕਿ।
ਖਲੋ ਕੇ ਮਿਲਦੀ ਹੈ, ਕੋਈ ਹਿਲਦੀ ਜੁਲਦੀ ਨਹੀਂ ਗੀ।
ਠੀਕ ਹੈ ਜੀ।
ਝੋਟੀ ਦੁੱਧ 12 ਲੀਟਰ ਚਵਾ ਦੇਗੀ, ਪਰ ਐ ਵਕਤ ਇਹ ਝੋਟੀ ਦਾ ਦੁੱਧ 9 ਕਿਲੋ ਆ, 9 ਕਿਲੋ।
ਹਾਂਜੀ, 9 ਕਿੱਲੋ। ਠੀਕ ਹੈ। ਆ ਬੱਚਾ ਕੀ ਕੱਟਾ ਜੀ।
ਤੇ ਬੱਚਾ ਨਹੀਂ ਜੇ ਤੇ ਆ ਜੇ ਬੱਚਾ ਕੱਟਾ ਕੱਟਾ,
ਠੀਕ ਹੈ ਜੀ, ਤੋਰੋ ਜੀ। ਵੇਖੋ ਵੀਰੋ, ਸੋਹਣੀ ਝੋਟੀ ਆ, ਬਾਕੀ ਕਿਵੇਂ ਦੱਸਤਾ ਵੀਰ ਨੇ ਕਿ ਬਿਲਕੁਲ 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 ਜਾਣਦੇ ਹੋ।
ਕਿਸੇ ਨੂੰ ਝੂਠ ਮਾਰ ਕੇ ਘੱਲ ਦਈਏ, ਅਗਲਾ ਬੱਚਾ ਛੱਡੇ ਪਸਮੇ ਨਾ, ਆਪਾਂ ਉਹ ਕੰਮ ਨਹੀਂ ਕਰਨਾ। ਜਾਣ ਦੋ
ਤੇ ਵੇਖੋ ਵੀਰੋ, ਥਣ ਥੁਣ ਬੜਾ ਪਿਆਰਾ ਲੱਗਿਆ, ਸੋਹਣੀ ਝੋਟੀ ਆ। ਬਾਕੀ ਕਿਵੇਂ ਬੱਚਾ ਵੀਰ ਨੇ ਦੱਸਤਾ, ਬੱਚਾ ਨਹੀਂ, ਬਾਕੀ ਟੀਕਾ ਲਾ ਕੇ ਤੇ ਕਹਿੰਦੇ ਹਿਲਦੀ ਨਹੀਂ ਆ, ਚਵਾ ਇੱਕ ਨੰਬਰ ਆ, ਕਿਉਂਕਿ ਲੇਵੇ ਦੀਆਂ ਸਫਾਈਆਂ।
ਖਿਲਾ ਲੈ ਪੁੱਤ। ਕੁਲਜਿੰਦਰ ਜੀ, ਥਾਣ ਵੇਖੋ ਝੋਟੀ ਲਗਾ।
ਬਹੁਤ ਚੰਗੀ ਝੋਟੀ ਆ ਜੀ, ਬਹੁਤ ਚੰਗੀ ਝੋਟੀ ਆ।
ਚੱਲ ਪੁੱਤ ਤੋਰ।
ਚਲੋ ਇਹ ਆ ਕਿ ਕਿਤੇ ਬੱਚਾ ਵੀ ਝੱਲਦੀ ਤਾਂ ਚੰਗੀ ਕੀਮਤ ਦੀ ਵੀਰਿਓ। ਲੈ ਜੀ, ਲੇਵਾ ਬੜਾ ਸ਼ਾਨਦਾਰ ਲੱਗਿਆ, ਸਫਾਈਆਂ ਬਹੁਤ ਨੇ ਜੀ ਲੇਵੇ ਦੀਆਂ, ਬਹੁਤ ਚੰਗੀ ਝੋਟੀ ਆ ਵੀਰੇ। ਲੈ ਵੀਰ, ਵੇਖੋ ਵੀਰੇ, ਸੋਹਣਾ ਕੱਦ ਕਾਠ ਆ, ਲੇਵੇ ਦੀ ਵੀ ਬੜੀ ਸਾਫ ਆ। ਵੇਖੋ ਵੀਰੇ, ਠੀਕ ਹੈ ਜੀ।
ਕੁਲਜਿੰਦਰ ਜੀ।
ਹਾਂਜੀ।
ਝੋਟੀ ਸਾਫ ਬੜੀ, ਧਾਰ ਨੂੰ ਵਰਗੀ ਪੋਲੀ ਹੈ।
ਠੀਕ ਹੈ ਜੀ।
ਕੋਈ ਭੂਰ ਛੱਟਾ ਨਹੀਂਗਾ।
ਹਾਂਜੀ।
ਤੇ ਜੇ ਝੋਟੀ ਬੱਚਾ ਚੁੱਕ ਲੈਂਦੀ, ਫੇਰ ਝੋਟੀ ਜਿਹੜੀ ਦੇਣੀ ਆਪਾਂ 85,000 ਦੀ।
ਬਿਲਕੁਲ, ਫਿਰ ਕੀਮਤ ਦੀ ਜੀ।
ਫੇਰ ਕੀਮਤ ਸੀ।
ਬਿਲਕੁਲ।
ਚਲੋ ਹੁਣ ਵੀ ਝੋਟੀ ਮਾੜੀ ਨਹੀਂ ਗੀ, ਜੋ ਜਿਹੜੇ ਵੀ ਕੋਈ ਘਰ ਚੋਣੀ, ਜਿਹੜਾ ਕੋਈ ਬੱਚਾ ਮਾਰ ਵੀ ਜਾਏ ਤੇ ਫੇਰ ਵੀ ਸਬਰ ਕਰ ਦੇਣੀ ਆਪਾਂ।
ਨਹੀਂ, ਕਰਦੇ ਆ, ਬਿਲਕੁਲ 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 ਬਿਲਕੁਲ
ਹੈ ਕਿ ਨਹੀਂ? ਤੇ ਇਹ ਮਰਿਆ ਹੀ ਸਮਝ ਲੈਣਾ ਬੱਚਾ ਜੀ।
ਬਿਲਕੁਲ ਬਿਲਕੁਲ।
ਹਾਂ, ਇਹ ਵੀ ਪੈਣ ਦਿੰਦੀ ਹੈ, ਪਰ ਗਾੜੀ ਖਲੋਣਾ ਪੈਂਦਾ, ਗਾੜੀ ਖਲੋਣਾ ਪੈਂਦਾ।
ਤਾਂ ਗਾੜੀ ਖਲੋਣਾ ਪੈਂਦਾ। ਠੀਕ ਹੈ ਜੀ।
ਹਾਂਜੀ, ਤੇ ਝੋਟੀ ਹੁਣ ਕੁਲਜਿੰਦਰ ਜੀ ਮੁੱਲ ਕਰ ਨੂੰ 70 ਕਰ ਦਈਏ, 65,000 ਦੀ ਝੋਟੀ ਦੇ ਦਾਂਗੇ, 65,000 ਦੀ।
ਹਾਂਜੀ। 65,000 ਦੀ, ਕਿਆ ਬਾਤ ਹੈ। ਵੇਖੋ ਵੀਰਿਓ, ਵੇਥ ਵੇਥ ਤੇ ਥਣ ਆ ਗਿਆ, ਲੇਵੇ ਦੀਆਂ ਸਫਾਈਆਂ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ, 65,000 ਦੀ ਸਿਰਫ। ਸੋਹਣੀ ਝੋਟੀ ਆ ਵੀਰੇ,
ਸਾਫ ਬੜੀ ਝੋਟੀ
ਸਾਰਾ ਸਿਆਲ ਚੋਗੇ ਵੀਰੇ ਵੇਚ ਸਕਦੇ ਹਨਾ।
ਭਾਜੀ, ਇਹਦੇ ਫੰਡਰਾਂ ਦਾ ਭਾਅ ਆ ਦੇ।
ਫੰਡਰਾ ਪਾ, ਬਿਲਕੁਲ
ਹੁਣ ਝੋਟੀ ਮਈਆਂ ਇਹ ਭਾਅ 'ਚ ਨਹੀਂ ਮਿਲਣੀਆਂ, ਹੈ ਕਿ ਨਹੀਂ?
ਨਹੀਂ ਮਿਲਦੇ, ਬਿਲਕੁਲ ਬਿਲਕੁਲ। ਹੁਣ 65,000 ਦੀ ਹੈ।
65,000 ਦੇ ਵੀ ਚਲੋ ਬੱਚਾ ਮਰ ਗਿਆ ਤਾਂ ਵੱਖਰੀ ਗੱਲ ਆ, ਨਹੀਂ ਪੈਣ ਦਿੱਤਾ ਤਾਂ ਵੱਖਰੀ ਗੱਲ ਆ, ਤੇ ਝੋਟੀ ਦੇਤੀ ਇਹ ਭਾਅ ਨਾਲ।
ਬਿਲਕੁਲ, ਉਹ ਨਹੀਂ ਬਿਲਕੁਲ ਬਿਲਕੁਲ। ਠੀਕ ਹੈ ਜੀ। ਹਾਂ, ਠੀਕ ਹੈ ਜੀ,
ਪੈਣ ਨੂੰ ਤੁਹਾਨੂੰ ਘਾਟਾ ਡਿਆ ਵਾ, ਇਹ ਨਹੀਂ ਆਖੇ ਵੀ ਤੁਹਾਨੂੰ ਮੁਨਾਫਾ ਮਿਲਣ ਡਿਆ ਤੇ ਜਿਹੜੀ ਗੱਲ ਆ, ਹੁਣ ਬੱਚੇ ਉਹ ਲੱਗੀ ਵੱਖਰੀ ਗੱਲ, ਪੈਣਾ ਨੂੰ ਘਾਟਾ ਡਿਆ ਵਾ।
ਠੀਕ ਹੈ ਜੀ, ਬਿਲਕੁਲ। ਤਾਂ ਅਗਲੇ ਬੰਨੇ ਆ ਗਈ ਤੋਕੜ ਗੱਭਣ ਜੀ ਇਹ।
ਭਾਜੀ ਇਹ 3 ਮਹੀਨੇ ਦੀ ਗੱਭਣ ਜੇ ਤੇ 7 ਕਿਲੋ ਦੁੱਧ ਆ, 7 ਕਿਲੋ 3 ਮਹੀਨੇ ਦੇ ਗੱਭਣ।
3 ਮਹੀਨਿਆਂ ਦੀ ਗੱਭਣ ਆ, 7 ਕਿਲੋ ਦੁੱਧ, 3 ਮਹੀਨਿਆਂ ਦੀ ਗੱਭਣ।
ਇਹਨੇ ਕੋਈ ਸਾਡੇ ਘਰ ਆਣ ਕੇ ਕਰਮਾਂ ਨੇ ਟੀਕਾ ਨਹੀਂ ਲਿਆ, ਐਦਾਂ ਪਹਾੜਾ ਪਾ ਕੇ ਥੱਲੇ ਬਹਿ ਜਾ, ਉਸੇ ਵੇਲੇ ਬਹਿ ਜਾਂਦੀ, ਕੋਈ ਲੱਤ ਨਹੀਂ ਪੁੱਟਦੀ, ਭਾਵੇਂ ਕੋਈ ਦੁਪਹਿਰੇ ਬਹਿ ਜੇ।
ਅੱਛਾ ਜੀ, ਠੀਕ ਹੈ ਜੀ, ਚੰਗੀ ਝੋਟੀ ਹੈ ਜੀ।
ਹਾਂਜੀ ਹਾਂਜੀ,
ਖੋਲੋ ਵੀਰ ਜੀ। ਵੇਖੋ ਵੀਰੇ, ਤੋਕੜ ਗੱਭਣ ਝੋਟੀ ਆ ਗਈ ਆ, ਲੇਵੇ ਦੀਆਂ ਸਫਾਈਆਂ ਚੈੱਕ ਕਰੋ ਪਹਿਲਾਂ, ਕੀ ਕਹਿਣੇ ਝੋਟੀ ਦੇ, ਕੀ ਬਾਤ ਹੈ ਜੀ। 3 ਮਹੀਨਿਆਂ ਦੀ ਗੱਭਣ ਆ,
ਚੈੱਕ ਪਾਸ ਜੇ ਕੋਈ ਵੀਰ ਭਰਾ ਨੇ ਕਰਾਉਣੀ ਆ, ਆਪਣਾ ਡਾਕਟਰ ਲੈ ਕੇ ਕਰਾ ਸਕਦਾ।
ਬਿਲਕੁਲ। ਤਾਂ ਚੰਗੀ ਝੋਟੀ ਆ ਵੀਰੇ, ਲੇਵੇ ਲੂਵੇ ਦੀ ਸਾਫ ਆ। ਵੇਖੋ ਵੀਰੇ, ਚੰਗੀ ਝੋਟੀ ਆ, ਲੇਵੇ ਦੀਆਂ ਸਫਾਈਆਂ, ਕੱਦ ਕਾਠ ਵੀ ਸੋਹਣਾ, ਤੋਕੜ ਗੱਭਣ ਆ ਗਈ ਆ। ਲੈ
ਕੁਲਜਿੰਦਰ ਸਾਫ ਬੜੀ ਹੈ, ਸਫਾਈਆਂ ਬਹੁਤ ਝੋਟੀ ਦੇ ਵਿੱਚ।
ਸਫਾਈਆਂ ਬਹੁਤ ਨੇ ਵੀਰੇ। ਕਿੰਨੇ ਦੀ ਵੀਰ ਜੀ ਝੋਟੀ ਆ ਦੇ ਦੇਣੇ?
ਪਹਾੜਾ ਪਾ ਕੇ ਨਾ ਇਹਨੂੰ, ਪਹਾੜਾ ਪਾ ਕੇ ਇਦਾਂ ਭਾਗ ਥੱਲੇ ਬਹਿ ਜੇ, ਇਹਦੇ ਕੋਈ ਲੱਤ ਲੁੱਤ ਨਹੀਂ ਮਾਰੂਗੀ ਮੈਂ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਪਹਾੜੇ ਤੇ ਮਿਲਦੀ ਆ।
ਪਹਾੜੇ ਤੇ ਮਿਲਦੀ।
ਠੀਕ ਹੈ। ਕਿੰਨੇ ਦੀ ਵੀਰ ਜੀ ਹੁਣ ਦੇ ਦੇਣੀ ਝੋਟੀ ਇਹ?
ਮੁੱਲ ਭਾਜੀ ਛੋਟਾ ਜਿਹਾ ਕਰਨਾ, ਕੋਈ ਗਲਤ ਮੁੱਲ ਨਹੀਂ ਕਰਨਾ।
ਹਾਂਜੀ ਹਾਂਜੀ
ਮੁੱਲ ਝੋਟੀ ਦਾ 65,000 ਰੁਪਈਆ, ਤੇ ਜਿਹੜੀ ਹਾਂ ਨਾ 60,000 ਦੀ।
ਹਾਂਜੀ, 60 ਦੀ, ਕੀ ਬਾਤ ਹੈ।
60 ਦੀ।
ਉਹ ਚੋਂ ਵੀ ਛੋਟ ਛੱਪਾ ਕਰਦੇ ਹੋ ਹਨਾ?
ਨਹੀਂ, ਹੁਣ 5000 ਹੀ ਛੱਡਤਾ।
ਨਹੀਂ, ਜਾਇਜ਼ ਕੀਤਾ, ਜਾਇਜ਼ ਹੈ ਜੀ।
ਹੈ ਭਾਜੀ ਝੋਟੀ
ਵੇਖੋ ਵੀਰੋ, 60 ਦੀ ਤੋਕੜ ਗੱਬਣ ਝੋਟੀ ਆ, ਸੋਹਣੀ ਝੋਟੀ ਆ, ਪਹਾੜੇ ਤੇ ਮਿਲਦੀ ਆ, ਦੱਸਦੇ ਵੀਰੋ ਨਹੀਂ, ਬਹੁਤ ਚੰਗੀ ਝੋਟੀ ਆ।
ਤੇ ਕਾਰਨ ਵੀ ਇਹ ਕਮੇਟੀ ਆ, ਦਿਨੋਂ ਦਿਨ ਵਧਣੀ ਘਟਣੀ ਨੀ ਗੀ।
ਕਮੇਟੀ ਆ ਜੀ, ਵਧਣੀ ਆ ਜੀ ਇਹ ਬਿਲਕੁਲ।
ਆ ਦੁੱਧ ਦੇਣਾ ਨੇ ਪਿਆਉਣਾ, ਫਰੀ ਦਾ ਪਿਆਉਣਾ,
ਤਾਂ ਟੁੱਕੀ ਫਿਰ ਚੰਗੀ ਕੀਮਤ ਦੀ।
ਫਿਰ ਚੰਗੀ ਕੀਮਤ ਦੀ ਵਿਕ ਜਾਣੀ ਆ।
ਬਿਲਕੁਲ
ਜਿਹੜੇ ਮੇਰੇ ਵੀਰ ਭਰਾ ਨੇ ਲੈਣੀ ਹੈ, ਜੇ ਸਾਡੇ ਤੇ ਨਹੀਂ ਤਾਂ ਬਾਹਰ ਆਪਣਾ ਡਾਕਟਰ ਲੈ ਕੇ ਚੈੱਕ ਵੀ ਕਰਾ ਸਕਦਾ, ਉਹ ਵੀ ਜਿਹਨੇ ਪੈਸੇ ਦੇਣੇ ਕਰਾ ਸਕਦਾ।
ਬਿਲਕੁਲ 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 ਜੀ। ਤਾਂ ਚੰਗੀ ਝੋਟੀ ਆ ਵੀਰਿਓ, ਬਾਕੀ ਰੇਟ ਜਾਇਜ਼ ਆ ਜੀ।
ਹਾਂਜੀ, ਅਗਲੇ ਬੰਨੇ ਭਾਜੀ ਵੈੜ ਵੀ ਕੱਲ ਦੀ ਸੂਈ ਹੈ, ਕੱਲ ਦੀ ਸੂਈ ਹੈ।
ਹਾਂਜੀ, ਅਗਲੇ ਬੰਨੇ ਵੈੜ ਆ ਗਈ ਜੀ, ਕੱਲ ਦੀ ਸੂਈ ਆ ਜੀ।
ਕੋਈ ਇਹਨੂੰ ਪਹਾੜਾ ਨਹੀਂ ਪਾਉਂਦੇ, ਉਹ ਨਹੀਂ ਨਿਆਣਾ ਪਾਉਣ ਦੀ ਲੋੜ ਨਹੀਂ ਗੀ, ਕੋਈ ਲੋੜ ਅਸੀਂ ਪਾਉਣ ਦੀ ਲੋੜ ਨਹੀਂ ਗੀ।
ਇਹ ਰੱਸੀ ਰੁੱਸੀ ਪਾਉਣ ਦੀ ਨਹੀਂ ਲੋੜ। ਤੇ ਕੱਲ ਦੀ ਵੀਰਿਓ ਸੂਈ ਆ ਤੇ ਥਣ ਗੁਲਾਬੀ ਆ ਗਿਆ, 8 ਕਿਲੋ ਬੋਲਾ।
ਇਹਦੇ ਕੋਲ 8 ਕਿਲੋ ਬੋਲਾ ਹੀ ਹੈ ਜੇ।
ਚਵਾ ਚੂ ਵਧੀਆ ਲੱਗਿਆ ਜੀ।
ਚਵਾ ਤੇ ਭਾਜੀ ਗੱਲ ਹੀ ਛੱਡ ਦੋ, ਚਵਾ ਵਾਲੀ ਗੱਲ ਤੇ ਜੇ ਕਹੀ ਆ।
ਅੱਛਾ ਜੀ, ਵੇਖੋ ਵੀਰੇ ਚਵਾ, ਕਿਆ ਬਾਤ ਹੈ, ਸਿਰਾ ਲੱਗਿਆ ਚਵਾ ਦਾ, ਥਣ ਬੜਾ ਸਪੈਸ਼ਲ ਲੱਗਿਆ। ਠੀਕ ਹੈ ਜੀ, ਤੋਰੋ ਤੋਰੋ। ਵੇਖੋ ਵੀਰੇ, ਤਾਜੀ ਸੂਈ ਆ, ਤਾਂ ਥਣ ਥੁਣ ਦੀ ਬਹੁਤ ਵਧੀਆ ਕੁਆਲਿਟੀ ਆ। ਤੋਰਾ ਚੈੱਕ ਕਰ ਲਿਓ। ਵੇਖੋ ਵੀਰੇ, ਸੋਹਣਾ ਲੇਵਾ ਲੱਗਿਆ, ਤਾਜੀ ਸੂਈ ਆ, ਚਵਾ ਇੱਕ ਨੰਬਰ।
ਲੈ ਪੁੱਤ ਲੈ, ਲੈ ਬੱਚਾ ਗਾਂ ਘੱਟ ਕਰ।
ਕਿਆ ਬਾਤ, ਲੇਵਾ ਬੜਾ ਪਿਆਰਾ ਲੱਗਿਆ ਵੀਰੇ। ਠੀਕ ਹੈ ਜੀ, ਬਹੁਤ ਚੰਗੀ ਹੈ ਜੀ, ਥਣ ਬੜਾ ਪਿਆਰਾ ਲੱਗਿਆ, ਨੋਕ ਵਾਲਾ ਥਣ ਆ ਗਿਆ, ਚਵਾ ਵੀਰੇ ਇੱਕ ਨੰਬਰ, ਤਾਜੀ ਸੂਈ ਆ, ਗੁਲਾਬੀ ਥਣ ਆ ਗਿਆ।
ਕੁਲਜਿੰਦਰ ਜੀ, ਬਹੁਤਾ ਨਹੀਂ ਨਾ ਗਾਂ ਇਹ ਤੇ 13 ਲੀਟਰ ਦੁੱਧ ਰਮਾਨਾ ਚਵਾ ਦੂਗੀ।
ਹਾਂਜੀ ਬਿਲਕੁਲ, ਆ ਖੁੱਲੇ ਲੇਵੇ ਵਾਲੀ ਆ, ਚਵਾ ਦੇਣਾ ਇਹਨੇ, ਚਵਾ ਵੀ ਚੰਗਾ।
ਹਜੇ ਤੇ ਕੱਲ ਦੀ ਸੂਈ, ਚਲੋ ਬੋਲੇ ਬਾਲੇ ਤੇ ਹੀ। ਹਾਂਜੀ, ਖੁੱਲੇ ਲੇਵਾ 13 ਲੀਟਰ ਦੁੱਧ ਰਮਾਨਾ ਚਵਾ ਦੂਗੀ। ਹਾਂਜੀ, ਮੁੱਲ ਛੋਟਾ ਜਿਹਾ ਹੀ, ਮੁੱਲ 45,000, ਹਾਂ ਨਾ 40 ਦੀ,
ਮੁੱਲ ਜੀ ਇਹਦਾ? ਹਾਂਜੀ ਹਾਂਜੀ, 1000 ਛੱਡ ਦਿਓ ਹਨਾ ਜੀ।
1000 ਛੱਡ ਦਈਏ, 38,000 ਦੀ ਜੀ, 38 ਦੀ।
ਹਾਂਜੀ, 38 ਦੀ। ਤਾਂ ਵੇਖੋ ਵੀਰੋ, 38,000 ਦੀ ਹੋ ਜੂ, ਬਹੁਤ ਹੀ ਜ਼ਿਆਦਾ ਚੰਗੀ ਆ, ਰੇਟ ਬਹੁਤ ਜਾਇਜ਼ ਕੀਤਾ। ਥਣ ਥੂਣ ਬੜਾ ਪਿਆਰਾ ਤੇ ਚਵਾ ਤੁਹਾਨੂੰ ਅੱਗੇ ਧਾਰਾਂ ਮਾਰ ਕੇ ਵੀਰੇ ਵਿਖਾਤੀਆਂ ਵਾ, ਬਹੁਤ ਚੰਗਾ ਚਵਾ ਲੱਗ ਪਸਮ ਪੀ ਨਾ।
ਥਾਣ ਵੇਖੋ ਕੁਲਜਿੰਦਰ ਜੀ, ਨੋਕ ਵਾਲਾ ਥਾਣ ਲੱਗਾ ਬੈਠ ਨੂੰ, ਪਸੰਦ ਪਈ ਹੈ।
ਹਾਂ, ਬਹੁਤ ਚੰਗੀ ਵੈੜ ਆ ਜੀ, ਕੀ ਕਹਿਣਾ ਵੈੜ ਦੇ। ਤਾਂ ਵੀਰੇ ਫੋਨ ਜ਼ਰੂਰ ਲਾ ਲਿਓ, ਰੇਟ ਜਾਇਜ਼ ਆ। ਤੋਕੜ ਗੱਬਣ ਝੋਟੀ ਵੀ 60,000 ਦੀ, ਰੇਟ ਨਿੱਕੇ ਨਿੱਕੇ ਆ, ਫੋਨ ਜ਼ਰੂਰ ਲਾ ਲਿਓ। ਵੱਡੀ ਝੋਟੀ ਆ, ਤਾਜੀ ਸੂਈ ਆ, ਰੇਟ ਇਹਦਾ ਵੀ ਜਾਇਜ਼ ਆ। ਬਾਕੀ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਫੋਨ ਜ਼ਰੂਰ ਲਾਇਓ।
ਕੁਲਜਿੰਦਰ ਜੀ,
ਤਾਂ ਇਹ ਮੋਟਰਸਾਈਕਲ।
ਹਾਂ ਕੁਲਜਿੰਦਰ ਜੀ, ਇੱਕ ਮੋਟਰਸਾਈਕਲ ਸਪਲੈਂਡਰ
ਹਾਂਜੀ ਠੀਕ ਹੈ ਜੀ,
ਮਾਡਲ ਤੇ 10 ਹੀ ਆ, ਪਰ ਨਵਿਆਂ ਨੂੰ ਫੇਲ ਕਰ ਦੂ।
10 ਮਾਡਲ, ਚੰਗੀ ਕੰਡੀਸ਼ਨ ਹੈਗੀ ਹੈ ਜੀ।
ਫੇਲ ਕਿਦਾਂ ਕਰ ਦੂ ਵੀ ਕੰਮ ਆਪਾਂ ਇੱਕ ਨੰਬਰ 'ਚ ਕਰਾਇਆ, ਸਾਰਾ ਕੰਮ ਇੱਕ ਨੰਬਰ 'ਚ ਕਰਾਇਆ ਵਾ।
ਕਰਾਇਆ। ਅੱਛਾ, ਕੰਮ ਇਹ ਤਾਂ ਸਾਰਾ ਯਾਨੀ ਕਿ ਹੋਇਆ। ਠੀਕ ਹੈ ਜੀ, ਠੀਕ ਹੈ ਜੀ।
ਮੋਟਰਸਾਈਕਲ ਸਾਡੇ ਕੋਲ ਦੋ ਆ ਤੇ ਮੰਗਣ ਵਾਲੇ ਸਾਡਾ ਮੋਟਰਸਾਈਕਲ ਨਹੀਂ ਛੱਡਦੇ, ਕੋਈ ਐ ਨੂੰ ਲੈ ਗਿਆ, ਕੋਈ ਐ ਨੂੰ ਲੈ ਗਿਆ, ਤੇਲ ਨਹੀਂ ਜੇ ਮੇਰਾ ਵੀਰ ਕੋਈ ਪਾਉਂਦਾ,
ਹਾਂਜੀ, ਬਿਲਕੁਲ। ਹਾਂ ਚਲੋ, ਇੱਕ ਤੁਹਾਡਾ ਇਰਾਦਾ ਨਾ ਵੇਚ ਦਈਏ।
ਚਲਾ ਕੇ ਘਰ ਆ ਕੇ ਛੱਡ ਜਾਂਦੇ ਆ। ਸਾਡੇ ਕੋਲ ਮੋਟਰਸਾਈਕਲ ਦੋ ਆ, ਇਹ ਕਰਕੇ ਨਾ ਆਪਾਂ ਕੰਡੀਸ਼ਨ ਚੈੱਕ ਕਰੋ ਤੇ ਮੋਟਰਸਾਈਕਲ ਅੱਧੀ ਕਿੱਕ ਤੇ ਸਟਾਰਟ,
ਬਿਲਕੁਲ। ਦੋ ਵੇਖੋ ਵੀਰੇ, ਕੰਡੀਸ਼ਨ ਚੈੱਕ ਕਰ ਲਓ। ਠੀਕ ਹੈ, ਕਿਆ ਬਾਤ, ਆਵਾਜ਼ ਬੂਝ ਵੀ ਬਹੁਤ ਵਧੀਆ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਟਾਇਰਾਂ ਦੀ ਕੰਡੀਸ਼ਨ ਵੀ ਤਕਰੀਬਨ ਬਹੁਤ ਹੀ ਵਧੀਆ, ਐ ਗੁੱਟੀਆਂ ਗੱਟੀਆਂ ਹਜੇ ਬਿਲਕੁਲ ਟਾਇਰਾਂ ਦੀ।
ਟਾਇਰ ਬਿਲਕੁਲ ਨਵੇਂ, ਦੋਨੋਂ ਟਾਇਰ ਨਵੇਂ। ਕੰਮ ਬੜਾ ਕੁਲਜਿੰਦਰ ਜੀ ਇੱਕ ਨੰਬਰ ਤੇ ਕੰਮ ਸਾਰਾ ਕਰਵਾਇਆ ਵਾ, ਟਾਇਰ ਟੱਪਾ ਸਭ ਕੁਝ ਆਪ ਪਵਾ ਕੇ ਨਾ ਅਸੀਂ ਤੇ ਰੱਖਿਆ।
ਠੀਕ ਹੈ, ਹਾਂਜੀ,
ਚਲੋ ਵਪਾਰ ਦਾ ਸਾਡਾ ਕੰਮ ਆ, ਮਾੜਾ ਮੋਟਰਸਾਈਕਲ ਜਿਹੜਾ ਵਾਰਾ ਨਹੀਂ ਖਾਂਦਾ, ਹੈ ਕਿ ਨਹੀਂ?
ਬਿਲਕੁਲ ਬਿਲਕੁਲ, ਹਾਂਜੀ,
ਤੇ ਆਰਸੀ ਨਾਲ ਸਭ ਕੁਝ, ਐਫੀਡੇਵਿਟ ਸਭ ਕੁਝ ਕਲੀਅਰ ਦਵਾਂਗੇ, ਹੈ ਕਿ ਨਹੀਂ?
ਬਿਲਕੁਲ। ਠੀਕ ਹੈ ਜੀ,
ਆਧਾਰ ਕਾਰਡ ਨਾਲ ਦਵਾਂਗੇ, ਸਭ ਕੁਝ ਦਵਾਂਗੇ।
ਠੀਕ ਹੈ ਜੀ।
ਕੋਈ ਇਹਦੇ ਵਿੱਚ ਕੋਈ ਉਹੋ ਜਿਹਾ ਕੰਮ ਨਹੀਂ ਹੈਗਾ ਮੋਟਰਸਾਈਕਲ ਦੇ ਵਿੱਚ, ਤੇ ਮੋਟਰਸਾਈਕਲ ਚੱਲਣ ਦੇ ਵਿੱਚ ਨਵਿਆਂ ਨੂੰ ਵੀ ਫੇਲ ਕਰ ਦਿੰਦਾ ਵਾ।
ਨਹੀਂ, ਆਵਾਜ਼ ਬਹੁਤ ਵਧੀਆ, ਆਵਾਜ਼ ਬਹੁਤ ਸੈੱਟ ਆ ਮੋਟਰਸਾਈਕਲ ਦੀ।
ਹਾਂਜੀ, ਤੇ ਇਹ ਕਰਕੇ ਨਾ ਹਾਈ
ਤੇ ਕੀ ਡਿਮਾਂਡ ਆ ਇਹਦੀ ਵੀਰ ਜੀ, ਕਿੰਨੇ ਦੇਣਾ ਹੈ?
ਡਿਮਾਂਡ ਕੁਲਜਿੰਦਰ ਜੀ ਜ਼ਿਆਦਾ ਨਹੀਂ ਕਰਨੀ, 30,000 ਦਾ ਦੇ ਦਾਂਗੇ ਸਪਲੈਂਡਰ, 30,000 ਦਾ।
ਹਾਂਜੀ, ਇਹ ਹੁਣ 30,000 ਦਾ। ਕਿਆ ਬਾਤ ਆ। ਵੇਖੋ ਵੀਰੇ, ਕੰਡੀਸ਼ਨ ਚੈੱਕ ਕਰ ਲਓ, 30,000 ਦਾ ਸਪਲੈਂਡਰ ਆ। ਤਾਂ ਵੀਲ ਪਏ ਆ ਵੀਰਿਓ, ਬਿਲਕੁਲ ਵੀ ਗਿਆ ਹੁੰਦਾ ਜੀ, ਮਾਰਕੀਟ ਆ ਜੀ।
ਇਹ ਤੇ ਭਾਜੀ ਜਦੋਂ ਮਰਜ਼ੀ ਵੇਚ ਦੋ, ਸਪਲੈਂਡਰ ਮੋਟਰਸਾਈਕਲ ਵਿਕੇ ਹੁੰਦਾ। ਹਾਂਜੀ,
ਤਾਂ ਠੀਕ ਹੈ ਜੀ, ਇਹ 30,000 ਦਾ। ਬਾਕੀ ਤੁਸੀਂ ਫੋਨ ਵੀਰੇ ਲਾ ਲਿਓ, ਤਾਂ ਤੁਸੀਂ ਚੱਲ ਕੇ ਵੀ ਇੱਥੇ ਹੁੰਦੇ ਹੋ, ਤੁਹਾਨੂੰ ਪਸੰਦ ਜ਼ਰੂਰ ਆਊਗਾ।
ਸਿਰਫ ਇਹਦੇ ਮਗਰਲੇ ਇੰਡੀਕੇਟਰ ਜਿਹੜੇ ਉਹ ਸਾਡੇ ਪੈਣ ਵਾਲੇ ਆ, ਬਾਕੀ ਸਾਰਾ ਮੋਟਰਸਾਈਕਲ ਜਿਹੜਾ ਕੋਈ ਕੰਮ ਨਹੀਂ ਇਹਦਾ ਕਰਾਉਣ ਵਾਲਾ।
ਬਿਲਕੁਲ ਬਿਲਕੁਲ, ਠੀਕ ਹੈ ਜੀ,
ਇੱਥੇ ਮੇਰਾ ਵੀਰ ਵੀ ਆਣ ਕੇ ਕੋਈ ਵੇਖ ਲੈ, ਬੇਸ਼ੱਕ ਦੀ ਕੋਈ ਗੱਲ ਨਹੀਂ, ਕੋਈ ਕੰਮ ਨਹੀਂ ਇਹਦਾ ਕਰਾਉਣ ਵਾਲਾ।
ਹਾਂਜੀ, ਠੀਕ ਹੈ। ਤਾਂ ਵੀਰੇ ਫੋਨ ਵੀਰ ਨੂੰ ਲਾ ਲਿਓ ਜੀ। ਬਾਕੀ ਪਸ਼ੂਆਂ ਦੇ ਰੇਟ ਵੀ ਜਾਇਜ਼ ਆ। ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਦੱਸਿਓ ਆਪਣਾ, ਪਿੰਡ ਦੱਸ ਦਿਓ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਠੀਕ ਹੈ ਜੀ,
ਮੋਬਾਈਲ ਨੰਬਰ 8528613544।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।